ਆ ਭਗਵੰਤ ਮਾਨ ਕੀ ਕਹਿੰਦਾ ਸੀ? ਕਹਿੰਦਾ ਜੀ ਹਰਾ ਪੈਨ, ਪਤਾ ਨਹੀਂ ਹਰਾ ਪੈਨ, ਮੇਰਾ ਪੈਨ ਹੀ ਨਹੀਂ ਲੱਭਦੇ ਹੁਣ, ਪਤਾ ਨਹੀਂ ਕਿੱਥੇ ਹੈ। ਸਰਕਾਰ ਹੁਣ ਇੱਕ ਗੱਲ ਦੱਸੋ, ਤੁਸੀਂ ਨਵਾਂ ਟਰੈਕਟਰ ਲੈ ਕੇ ਆਏ ਹੋ, ਅਨਾੜੀ ਨੂੰ ਦੋਗੇ ਚਲਾਉਣ ਵਾਸਤੇ? ਤੁਸੀਂ ਤਾਂ ਸਾਰਾ ਸੂਬਾ ਦੇਤਾ ਇੱਕ ਅਨਾੜੀ ਨੂੰ। ਆਹ ਪੁਲਿਸ ਵਾਲੇ ਖੜੇ, ਇੱਕ ਦੱਸਿਓ ਯਾਰ, ਸ਼ਰਾਬ ਪੀ ਕੇ ਚਲਾਉਣਾ ਗੁਨਾਹ ਹੈ? ਕੀ ਕਰਦੇ ਹੋ ਤੁਸੀਂ? ਰੋਕ ਲੈਂਦੇ ਹੋ, ਅੰਦਰ ਕਰ ਦਿੰਦੇ ਹੋ? ਜੇ ਦਾਰੂ ਪੀਤੀ ਹੋਏ ਥਰਮਾਮੀਟਰ ਲਾ ਕੇ ਗੱਡੀ ਨੂੰ ਨਹੀਂ ਚਲਾਉਣ ਦਿੰਦੇ, ਪਰ ਤੁਹਾਡਾ ਮੁੱਖ ਮੰਤਰੀ ਤਾਂ ਬੋਤਲ ਪੀ ਕੇ ਚਲਾਈ ਜਾਂਦਾ ਪੰਜਾਬ, ਉਹਦੇ ਥਰਮਾਮੀਟਰ ਲਾ ਕੇ ਦੇਖੋ। ਉਹ ਜਿਹੜਾ ਉਹ ਕੱਲ ਦੇਖਿਆ ਪਰਸੋਂ ਤੁਸੀਂ ਬਠਿੰਡੇ, ਉਹ ਰਾਤ ਨੂੰ ਜ਼ਿਆਦਾ ਪੀ ਲਈ, ਸ਼ਾਮ ਨੂੰ ਸ਼ੋਅ ਪੀ ਲਈ, ਉਹਨੂੰ ਸਾਰਾ ਹਿੱਲ ਗਿਆ, ਪਤਾ ਨਹੀਂ ਗੱਡੀ ਤੇ ਆ ਕੇ ਨੱਚਣ ਲੱਗ ਗਿਆ, ਬੋਤਲ ਲਿਆ ਕੇ ਸਿਰ 'ਚ ਪਾਉਣ ਲੱਗਿਆ। ਮੁੱਖ ਮੰਤਰੀ ਦੇ ਕੰਮ ਹੈ? ਆਪਾਂ ਵੀ ਹੱਦ ਹੈ ਯਾਰ, ਮੈਂ ਤੈਨੂੰ ਇੱਕ ਗੱਲ ਦੱਸਾਂ, ਮੁੱਖ ਮੰਤਰੀ ਕਹਿੰਦਾ ਚੁਣਿਆ ਹੈ, ਇਹਨੇ ਇੱਕੋ ਹੀ ਗਰੰਟੀ ਪੂਰੀ ਕੀਤੀ ਹੈ। ਆ 15 ਅਗਸਤ ਨੂੰ ਕੀ ਕਿਹਾ ਸੀ ਇਹਨੇ ਕਿ ਮੈਂ ਬਾਪ ਬਣ ਜਾਊਂਗਾ, ਉਹ ਗਰੰਟੀ ਪੂਰੀ ਕਰਤੀ। ਤੁਸੀਂ ਝਾੜੂ ਵਾਲੇ ਦੇਖੋ, ਸਾਰਿਆਂ ਨੇ ਨਵੇਂ ਵਿਆਹ ਕਰਾਏ ਕਿ ਨਹੀਂ? ਜਿਹਨਾਂ ਦੇ ਨਹੀਂ ਹੋਏ ਸੀ ਉਹ ਵੀ ਕਰਾ ਕੇ ਸਾਰੇ। ਹੋਰ ਕੋਈ ਕੰਮ ਨਹੀਂ ਕੀਤਾ ਇਹਨਾਂ ਨੇ, ਕੋਈ ਕੰਮ ਨਹੀਂ, ਡੱਕਾ ਤੋੜਿਆ ਨਹੀਂ, ਝੂਠ ਤੇ ਝੂਠ, ਝੂਠ ਤੇ ਝੂਠ, ਝੂਠ ਤੇ ਝੂਠ। ਫਿਰ ਆਪਾਂ ਆਪਣੀ ਕਿਸਮਤ ਹੀ ਖਰਾਬ ਕੀਤੀ ਹੈ ਨਾ। ਆਪਾਂ ਆਪਣੇ 10 ਸਾਲ ਖਰਾਬ ਕਰ ਲਏ। ਜਿਹੜਾ 50 ਸਾਲ ਦਾ ਸੀ ਉਹ 60 ਸਾਲ ਦਾ ਹੋ ਗਿਆ, ਜਿਹੜਾ 40 ਸਾਲ ਦਾ ਸੀ ਉਹ 50 ਸਾਲ ਦਾ ਹੋ ਗਿਆ। ਮੈਂ ਹੱਥ ਜੋੜ ਕੇ ਬੰਦਾ, ਹੋਰ ਨਾ ਤਜਰਬਾ ਕਰ ਲਿਓ, ਕਿਤੇ ਹੋਰ ਇੱਕ ਆ ਗਿਆ ਬੰਦਾ ਕਹੂਗਾ ਮੈਨੂੰ ਮੌਕਾ ਦਿਓ 5 ਸਾਲ ਵਾਸਤੇ, ਤੁਸੀਂ ਕਿਹਾ ਚੱਲ ਤੂੰ ਵੀ ਲੈ ਲਾ। ਹੁਣ ਆਪਣੇ ਆਪਣੇ ਹੀ ਹੈ। ਅਕਾਲੀ ਦਲ ਕੌਮ ਦੀ ਜਥੇਬੰਦੀ ਹੈ, ਤੁਹਾਡੀ ਜਥੇਬੰਦੀ ਹੈ, 103 ਸਾਲ ਪੁਰਾਣੀ ਜਥੇਬੰਦੀ ਹੈ, ਤੁਹਾਡੇ ਬਜ਼ੁਰਗ ਨੇ ਖੜੀ ਕੀਤੀ। ਇੱਥੇ ਬਹੁਤ ਬਜ਼ੁਰਗ ਹੋਣੇ ਆ ਜਾਂ ਨੌਜਵਾਨ ਹੋਣੇ ਆ ਜਿਨ੍ਹਾਂ ਦੇ ਬਜ਼ੁਰਗਾਂ ਨੇ ਬਾਦਲ ਸਾਹਿਬ ਨਾਲ ਜੇਲ੍ਹਾਂ ਕੱਟੀਆਂ ਹੋਣੀਆਂ। ਹੱਥ ਖੜੇ ਕਰੋ ਜਿਨ੍ਹਾਂ ਦੇ, ਆ ਦੇ ਖੜੇ। ਆ ਹੈ ਅਕਾਲੀ ਦਲ ਜਿਨ੍ਹਾਂ ਨੇ 4 ਸਾਲ, 3 ਸਾਲ, 5 ਸਾਲ, 10 ਸਾਲ ਜੇਲ੍ਹਾਂ 'ਚ ਗਏ ਐ। ਬਾਦਲ ਸਾਹਿਬ ਨੂੰ 16 ਸਾਲ NSA 'ਚ ਰੱਖਿਆ, 16 ਸਾਲ NSA। ਇੱਕ ਮੇਰਾ ਵੀਰ ਹੁਣ 1 ਸਾਲ ਤੋਂ ਗਿਆ ਤੇ ਉਹ ਕਹਿੰਦਾ ਮੈਨੂੰ ਛੇੜੀ ਕੱਢੋ। ਤੇ ਬਾਦਲ ਸਾਹਿਬ ਨੇ ਕਿਵੇਂ ਕਿਹਾ ਕਿ ਮੈਨੂੰ ਕੱਢੋ?
16 ਸਾਲ, 3 ਸਾਲ ਤਾਮਿਲਨਾਡੂ ਜੇਲ੍ਹ, 4 ਸਾਲ ਮਣੀਪੁਰ ਦੀ ਜੇਲ੍ਹ, ਨਾ ਕੋਈ ਮਿਲਣ ਦਿੰਦੇ ਸੀ, ਨਾ ਕੁਝ ਕਰਨ ਦਿੰਦੇ ਸੀ, ਪਰ ਪਿੱਛੇ ਨਹੀਂ ਹਟੇ। ਆਹ ਹੁੰਦੀ ਹੈ ਲੀਡਰ। ਲੀਡਰ ਆਪਾਂ ਰਾਤੋਂ ਰਾਤ ਨਹੀਂ ਬਣਦਾ। ਜਿਹੜੇ ਰਾਤੋਂ ਰਾਤ ਲੀਡਰ ਬਣਨਾ ਚਾਹੁੰਦੇ ਆ, ਉਹਨਾਂ ਤੋਂ ਬਚੋ। ਦੇਖੋ, ਤਜਰਬਾ ਦੇਖੋ, ਬਾਦਲ ਸਾਹਿਬ ਮੁੱਖ ਮੰਤਰੀ ਬਣੇ, ਕਿਵੇਂ ਬਣੇ? ਪਹਿਲੇ ਪਿੰਡ ਦੇ ਸਰਪੰਚ ਬਣੇ ਬਾਦਲ ਪਿੰਡ ਦੇ, ਬਲਾਕ ਸੰਮਤੀ ਦੇ ਇਲੈਕਸ਼ਨ ਲੜ ਕੇ ਜਿੱਤੇ ਹੈ, ਜ਼ਿਲ੍ਹਾ ਪ੍ਰੀਸ਼ਦ ਦੇ ਇਲੈਕਸ਼ਨ ਲੜ ਕੇ ਜਿੱਤੇ ਹੈ, ਐਮਐਲਏ ਬਣੇ, ਐਮਪੀ ਬਣੇ, 16 ਸਾਲ ਜੇਲ੍ਹਾਂ ਕੱਟ ਕੇ ਮੁੱਖ ਮੰਤਰੀ ਬਣੇ ਹੈ। ਐ ਨਹੀਂ ਹੈ ਕਿ ਗੱਡੀ ਚੜੇ ਚੁਟਕਲੇ ਸੁਣਾ ਕੇ। ਹੁਣ ਚੁਟਕਲੇ ਸੁਣਾ ਲਾ ਮੁੱਖ ਮੰਤਰੀ ਤਾਂ ਦੇਖ ਲਿਆ ਬੈਠਾ ਕਿੱਥੇ, ਲੱਭਦਾ ਹੀ ਨਹੀਂ। ਉਦੋਂ ਕੀ ਕਹਿੰਦਾ ਸੀ? ਆ ਗਨਮੈਨ ਐਵੇਂ ਰੱਖੀ ਬੈਠੇ ਆ। ਹੁਣ ਤਾਂ ਐ ਚਿਮੜੇ ਦੇ ਨਾਲ ਕਿਸੇ ਨੂੰ ਮਿਲਣ ਨਹੀਂ ਦਿੰਦੇ। ਤੁਸੀਂ ਇਹ ਕਿਸੇ ਪਿੰਡ ਬੁਲਾ ਲਓ ਉਹਨੂੰ, ਨਾਲ ਦੇ 4 ਪਿੰਡਾਂ 'ਚ ਪੁਲਿਸ ਵਾਲੇ ਕਰਫਿਊ ਲਾ ਦਿੰਦੇ ਆ ਕਿ ਹੋਰ ਨਾ ਆਏ।